ਪਰ ਕੀ ਨਾਮ ਤੁਹਾਡਾ ਮੇਰਾ ਗੋਪੀ ਸਿੰਘ ਹੈ। ਪਾਰੀ ਦਾ ਨਾਮ ਸੀ ਕਿ ਪਾਕਪਟੰਦਰ ਜੀ ਮੇਰੇ ਬਰਦਨ ਦੇ ਵੱਡੇ ਨਾਲ ਜੁਐਲਰੀ ਸ਼ੋਪ ਦੁਕਾਨ ਸੀ ਅੱਡਾ ਤਾਮ ਲੰਗਰ ਦੇ। ਤੇ ਉਹ ਕੱਲ ਰਾਤ ਚੋਰੀ ਹੋ ਗਈ ਜੀ। ਕਿੰਨੀ ਕੀ ਚੋਰੀ ਹੋਈ ਹੈ? ਚੋਰੀ ਦੇ ਤਕਸਾਨ ਬਹੁਤ ਭਾਰੀ ਹੋ ਗਿਆ ਜੀ ਤਕਰੀਬਨ 30 ਤੋਂ 35 ਲੱਖ ਦਾ ਨੁਕਸਾਨ ਹੋ ਗਿਆ ਸਾਡਾ ਜੀ। ਕਾਹਦੀ ਦੁਕਾਨ ਹੈ ਜੀ? ਜੁਐਲਰੀ ਸ਼ੋਪ ਦੀ ਬਾਰੇ। ਕਿੰਨੇ ਪੜੀ ਵਾਰਦਾ ਜੀ ਸਿਹਰੇ ਆਪਾਂ ਕੋਈ ਰਾਤੀ 7 ਵਜੇ ਦੁਕਾਨ ਬੰਦ ਕਰਕੇ ਆਏ ਨੇ ਤੇ ਸਿਹਰੇ ਜਦੋਂ 7:30 ਵਜੇ ਦੁਕਾਨ ਦੇ ਖੋਲਣ ਵਾਸਤੇ ਆਏ ਨੇ ਸ਼ੋਪ ਇਹਨਾਂ ਨੇ ਦੇਖਿਆ ਕਿ ਜਰਾ ਸ਼ਟਰ ਜਰਾ ਟੁੱਟਾ ਜਿਦੋਂ ਅੰਦਰੋਂ ਇੰਟਰਵਿਊ ਕਰ ਵੀਖਿਆ ਵਾ ਤੇ ਜਿਹੜਾ ਤਿਉੜੀ ਸੇਫ ਸੀਗੀ ਉਹਨੂੰ ਕਟਰ ਨਾਲ ਕੱਟਿਆ ਹੋਇਆ ਸੀਗਾ ਔਰ ਉਹਦੇ ਚ ਸਾਰਾ ਸਮਾਨ ਜਿਹੜਾ ਜਿੰਨਾ ਜੀਲੂ ਦਾ ਸਮਾਨ ਈ ਸਾਡੀ ਨਕਦੀ ਸੀ ਬਾਕੀ ਚਾਂਦੀ ਦੇ ਵਿੱਚ ਕਹਿਣੀ ਸੀ ਕਿ ਕਾਫੀ ਜੱਟ ਭਾਰੀ ਮਾਤਰਾ ਚ ਉਹ ਸਾਰਾ ਸਮਾਨ ਰਾ ਸੀਗਾ ਚੋਰ ਆਪਣੇ ਨਾਲ ਲੈ ਜਾ ਸੀਗਾ ਔਰ ਜਾਂਦੇ ਸਾਡੇ ਸੀਸੀਟੀ ਵੀ ਕੈਮਰੇ ਵੀ ਅੰਦਰ ਲੱਗੇ ਸੀਗੇ ਉਹਦਾ ਡੀਵੀਆਰ ਵੀ ਨਾਲ ਲੱਗੇ ਸੀ ਹਾਂ ਜੀ ਪੁਸ਼ਤ ਕਰ ਦਿੱਤੀ ਹਾਂ ਜੀ ਹਾਂ ਜੀ ਪੁਸ਼ਤ ਕਰ ਦਿੱਤੀ ਹੈ ਜੀ ਪੁਸ਼ਤ ਪਰਚਾ ਦਾ ਜਕਰਵਾ ਦਿੱਤਾ ਗਿਆ ਜੀ ਕੀ ਚਾਹੁੰਦੇ ਅਸੀਂ ਇਨਸਾਫ ਚਾਹੁੰਦੇ ਹਾਂ ਜੀ ਕਿ ਪੁਲਿਸ ਸਾਡੀ ਹੈਲਪ ਕਰੇ ਔਰ ਜੋ ਜਲਦੀ ਜਲਦੀ ਚੋਰਾਂ ਨੂੰ ਫੜ ਕੇ ਤੇ ਜਿਹੜੀ ਸਾਡੀ ਰਿਕਵਰੀ ਕਰਵਾਈ ਜਾਵੇ ਸਾਨੂੰ ਸਾਹ ਦਿੱਤਾ ਜੀ ਕਿ ਰੰਜਿਸ਼ਾ ਜਾਂ ਕੋਈ ਇੰਦਾਂ ਦੀ ਗੱਲ ਬਹੁਤ ਨਹੀਂ ਸਾਕਰਿੰਜਿਸ਼ ਵਾਲੇ ਤੇ ਕੋਈ ਗੱਲ ਨਹੀਂ ਜੀ ਵੇਖੋ ਚੋਰਾਂ ਦਾ ਕੋਈ ਦੀਨ ਮੋਜੂਦਾ ਤੁਹਾਨੂੰ ਪਤਾ ਹੁੰਦਾ ਹੈਗਾ ਜੀ ਸਾਰੀ ਜੁਐਲਰੀ ਗਈ ਕਿ ਕੈਸ਼ ਵੀ ਸੀ ਨਹੀਂ ਸਾਰੇ ਤਕਰੀਬਨ 5 ਲੱਖ ਦੇ ਲਗ ਕੈਸ਼ ਸੀਗਾ ਇਹਨਾਂ ਕੋ ਕੁਝ ਥੋੜਾ ਜੀ ਆਪਣਾ ਗਾਗ ਦੇ ਦੇਣ ਵਾਸਤੇ ਆਏ ਪੈਸੇ ਅਸੀਂ ਤਾਂ ਨੇਟ ਹੈ ਇਹਨਾਂ ਜਮਾ ਨਹੀਂ ਕਰਾਏ ਪਏ ਉਹ ਕੈਸ਼ ਸੀਗਾ ਤੇ ਕੁਛ ਨਾ ਸੋਨਾ ਸੀਗਾ 173 ਗ੍ਰਾਮ ਦੇ ਲੱਗੇ ਸਾਡਾ ਜੁਐਲਰੀ ਸੀ ਉਹ ਚੋਰੀ ਹੋਈ ਆ ਤਕਰੀਬਨ 15 16 ਗੋਲੋ ਸਾਡੀ ਚਾਂਦੀ ਸੀ ਜਿਹੜੀ ਉਹ ਚੋਰੀ ਹੋਈ ਜੀ ਲਗਭਗ ਕਿੰਨਾ ਹੋਊਗਾ ਤਕਰੀਬਨ ਲਗਭਗ ਸਾਡਾ 30 ਤੋਂ 35 ਲੱਖ ਦਾ ਨਸਾਨ ਆ ਜੀ ਔਰ ਸਾਡੇ ਨ ਸਮਾਨ ਰੱਖਣ ਦਾ ਕਾਰਨ ਸਾਡਾ ਇਹ ਸੀਗਾ ਸਰ ਵੀ ਇਹਨਾਂ ਨੂੰ ਅੱਗੇ ਦੋ ਦਿਨ ਵੀ ਰਸਤੇ ਵਿੱਚ ਬੰਦੇ ਨੇ ਲੁੱਟਣ ਦੀ ਕੋਸ਼ਿਸ਼ ਕੀਤੀ ਆ ਉਹਦੇ ਡਰ ਦੇ ਨਾਲ ਹੀ ਸਮਾਨ ਜਦ ਅੰਦਰ ਰੱਖ ਤੇ ਜਾਂਦੇ ਸੀਗੇ ਇਸੇ ਕਾਰਨ ਜਿਹੜਾ ਹਾਦਸਾ ਹੋਣਾ ਕਿਤੇ ਕਿੰਨੇ ਕਰੀ ਦੀ ਘਟਨਾ ਇਹ ਤਕਰੀਬਨ ਜੀ 7 ਵਜੇ ਦੀ ਸੀ ਦੁਕਾਨ ਬੰਦ ਗਈ ਘਟਨਾ ਦਾ ਸਾਨੂੰ ਪਤਾ ਨਹੀਂ ਵੀ ਕਿੰਨੇ ਵਜੇ ਹੋਈ ਆ ਕਿਉਂਕਿ ਡੀਵੀਆਰੋਂ ਨਾ ਲੱਗੇ ਜਾਂ ਆਪਾਂ ਚੈੱਕ ਕਰਦੇ ਕੈਮਰੇ ਨੇ ਸਰ ਜੀ ਕੈਮਰੇ ਚੈੱਕ ਪ੍ਰੋਸੀਜਰ ਵੀ ਫਨਾਲ ਰਹੀ ਹੈ ਜੀ ਜੇ ਕੋਈ ਪਤਾ ਲੱਗੇਗਾ ਤਾਂ ਆਪਾਂ ਫਿਰ ਉਸ ਨੂੰ ਕਰਾਂਗੇ ਕਰ ਰਹੀ ਹੈ ਇਹ ਆਪਣੇ ਨਾ ਮੇਰਾ ਨਾਮ ਹੈਗਾ ਏਐਸਆਈ ਨਰਿੰਦਰ ਸਿੰਘ ਤੇ ਨੰਬਰ ਹੈਗਾ 3414 ਬਡਾਲਾ ਤੇ ਅਸੀਂ ਕਿਲਾ ਲਾਥੇ ਠਣ ਲੱਗੇ ਤੇ ਕਿ ਆਪਣੇ ਮਨਸੀਕਲਦੀਪ ਸਿੰਘ ਰਾਤ ਵਾਲੇ ਨੇ ਗੁਣਾ ਆਇਆ ਕਿ ਇਹ ਆਪਣੇ ਦਾਲਮੰਗਲ ਇਹ ਆਪਣੇ ਜੋ ਆਪਣੇ ਹੈਗਾ ਨਾਮ ਇਹਦਾ ਜਗ ਜਗਦੀਸ਼ ਸਿੰਘ ਸਨ ਭਿੰਦਰ ਸਿੰਘ ਆਪਣੇ ਜੁਲਰ ਦੀ ਦੁਕਾਨ ਹੈ ਉਹਨਾਂ ਦੀ ਤੇ ਉੱਥੇ ਕੋਈ ਚੋਰੀ ਹੋ ਗਈ ਆ ਉੱਥੇ ਮੌਕੇ ਤੇ ਗਏ ਮੌਕਾ ਵੇਖ ਕੇ ਆਏ ਆ ਤੇ ਜੋ ਆਪਣੇ ਕਾਰਵਾਈ ਪੰਦੀ ਉਹ ਹਮਲੇ ਵਿੱਚ ਲਿਆਂਦੀ ਜਾਏਗੀ ਸਰ ਕਿੰਨਾ ਕਿ 16 ਨੇ ਦੱਸਿਆ ਉਸ ਕਿੰਨੇ ਕਿ ਚੋਰੀ ਹੋ ਗਈ ਲੋ ਹੁਣ ਇਹਦਾ ਤੇ ਆਪਣੇ ਕਿਤੇ ਤੇ ਆਪਣੀ 30 ਲੱਖ ਰੁਪਏ ਦੀ ਮਤਲਬ ਸਾਡੀ ਜਿਹੜੀ ਚੋਰੀ ਹੋ ਗਈ ਆ ਤੇ ਲਗ ਲਗ ਚੀਜ਼ਾਂ ਦਾ ਦਸੀਆਂ ਨੇ ਕੋਈ ਮੁੰਦਰੀਆਂ ਵੱਖਰੀਆਂ ਚਾਂਦੀ ਵੱਖਰੀ ਹਾਂਜੀ ਕੀ ਕਰਦੇ ਹਾਂ ਹਾਂਜੀ ਉਹ ਆਪਣੇ ਮੁਕਦਮਾ ਦਰਜ ਕਰਕੇ ਤੇ ਜਲਦੀ ਜਲਦੀ ਜ ਆਪਣੇ ਜਿਹੜੀ ਕਾਰਵਾਈ ਕਰਕੇ ਤੇ ਜੋ ਆਪਣੇ ਬੰਦੇ ਦੇ ਜਲਦੀ ਜਲਦੀ ਉਹਨਾਂ ਨੂੰ ਬਖਸ਼ਤਾ ਕਰਦੇ